ਆਂਸੀ ਗੋਲਡ ਮੈਡਲ। ਉਸ ਤੋਂ ਅੱਗੇ ਨਿਸ਼ੂ। ਨਿਸ਼ੂ gold medal. Nishu gold medal. ਉਸ ਤੋਂ next Bharti gold medal. Bharti gold medal.
ਹਾਂਜੀ ਸਰ, ਫਿਰ ਖਿੱਚਦੇ ਆ।
ਉਸ ਤੋਂ ਬਾਅਦ ਬਿੰਦੀਆ, ਬਿੰਦੀਆ gold medal, Vaishnavi silver. Bindiya gold medal, Vaishnavi silver.
ਤੂੰ ਸਹੀ ਖਿੱਚਦਾ, ਮੈਂ ਫੋਟੋ ਭੇਜਦੀ, ਠੀਕ ਹੈ?
ਉਸ ਤੋਂ ਬਾਅਦ ਅਰਸ਼ਦੀਪ ਕੌਰ gold medal. Arshdeep Kaur gold medal. Angel gold medal. ਬੱਚਿਓ, ਕਲੈਪਿੰਗ ਜ਼ਰੂਰ ਕਰਿਆ ਕਰੋ। ਰੋਸ਼ਨੀ, ਰੋਸ਼ਨੀ gold medal. Roshni gold medal. Anamika gold medal. Christy gold medal.
Christy gold medal, Kainat silver medal. Christy gold medal, Kainat silver, Gurseerat Kaur bronze.
ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਲਾਇਲ ਪੁਰ ਖਾਲਸਾ ਕਾਲਿਜ ਕਪੂਰਥਲਾ ਵਿਖੇ, ਜਿੱਥੇ ਵੁਸ਼ੂ ਦੀਆਂ ਗੇਮਸ ਰਾਜੀਵ ਕੁਮਾਰ ਅਧਿਅਕਸ਼ ਜਿਹੜੇ ਉਹਨਾਂ ਵੱਲੋਂ ਕਰਵਾਈ ਜਾ ਰਹੀ ਹੈ ਤੇ ਜਿਹੜੇ ਹਰ ਵਾਰ ਕਿਤੇ ਨਾ ਕਿਤੇ ਕੋਈ ਨਾ ਕੋਈ ਗੇਮਸ ਜਿਹੜੀ ਬੱਚਿਆਂ ਨੂੰ ਕਰਵਾਉਂਦੇ ਰਹਿੰਦੇ ਆ ਔਰ ਵੱਡੇ ਲੈਵਲ ਤੇ ਜਿਹੜੀਆਂ ਕਰਵਾਉਂਦੇ ਆ। ਪਿਛਲੇ ਸਮੇਂ ਇਹਨਾਂ ਨੇ ਬਲਾਕ ਲੈਵਲ ਦੀਆਂ ਕਰਾਈਆਂ, ਫਿਰ ਤਹਿਸੀਲ ਲੈਵਲ ਦੀਆਂ ਕਰਾਈਆਂ ਤੇ ਅੱਜ ਡਿਸਟ੍ਰਿਕਟ ਲੈਵਲ ਦੀਆਂ, ਤੇ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਪਲੈਨਿੰਗ ਹੈਗੀ ਆ ਸਟੇਟ ਲੈਵਲ ਦੀਆਂ ਕਰਵਾਉਣ ਦੀ। ਸੋ ਅਸੀਂ ਇਹਨਾਂ ਸਾਰੀ ਗੱਲਬਾਤ ਨੂੰ ਲੈ ਕੇ ਰਾਜੀਵ ਜੀ ਦੇ ਨਾਲ ਗੱਲ ਕਰਾਂਗੇ ਵੀ ਉਹਨਾਂ ਦਾ ਕੀ ਪਲੈਨਿੰਗ ਹੈ ਔਰ ਅੱਜ ਜਿਹੜੀਆਂ ਗੇਮਸ ਹੋ ਰਹੀਆਂ ਉਹ ਕਿੰਨੀਆਂ ਗੇਮਸ ਆ ਔਰ ਕਿਸ ਤਰ੍ਹਾਂ ਕਿਹਨਾਂ ਦੀ ਕੋਲੈਬੋਰੇਸ਼ਨ ਦੇ ਨਾਲ ਜਿਹੜੀਆਂ ਗੇਮ। ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਦੇ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਇਹ ਜਿਹੜੀ ਅੱਜ ਵੁਸ਼ੂ ਗੇਮਸ ਅਸੀਂ ਦੇਖੀ ਆ, ਬੱਚਿਆਂ ਦਾ ਬਹੁਤ ਹੀ ਇੰਟਰਸਟਿੰਗ ਮੈਚ ਆ ਤੇ ਬੱਚੇ ਬਹੁਤ ਵਧੀਆ ਐਫਰਟਸ ਕਰਦੇ ਆ ਔਰ ਬਹੁਤ ਵਧੀਆ ਮਿਹਨਤ ਨਾਲ ਕਰਦੇ ਆ। ਇਹ ਕਦੋਂ ਤੋਂ ਸ਼ੁਰੂ ਹੋਈਆਂ ਸੀ ਔਰ ਕਿੰਨੇ ਦਿਨ ਔਰ ਕੀ ਹੈ ਮਕਸਦ ਤੁਹਾਡਾ ਇਹਨਾਂ ਦਾ?
ਦੇਖੋ ਜੀ, ਇਹ ਹੋਈ ਹੈ ਜ਼ਿਲ੍ਹਾ ਪੰਜਵੀਂ ਵੁਸ਼ੂ ਚੈਂਪੀਅਨਸ਼ਿਪ ਹੋਈ ਹੈ ਜਿਹੜੀ ਖਾਲਸਾ ਕਾਲਜ ਵਿੱਚ ਕਰਵਾਈ ਗਈ ਹੈ।
ਜੀ।
ਉਹ ਇਹਦੇ ਵਿੱਚ ਜਿਹੜੇ ਬੱਚੇ ਸਿਲੈਕਟ ਹੋਣਗੇ, ਉਹ ਸਟੇਟ ਵਿੱਚ ਜਾਣਗੇ ਅਤੇ ਇਸ ਵਾਰੀ ਜਿਹੜੀ ਸਟੇਟ ਚੈਂਪੀਅਨਸ਼ਿਪ ਹੈ, ਉਹ 16, 17, 18 ਤਰੀਕ ਨੂੰ ਕਪੂਰਥਲਾ ਵਿੱਚ ਹੀ ਕਰਾਈ ਜਾਏਗੀ ਅਤੇ ਉਹਦੀਆਂ ਵੀ ਤਿਆਰੀਆਂ ਚੱਲ ਰਹੀਆਂ ਵਾ।
ਜੀ। ਤੇ ਸਰ, ਆਉਣ ਵਾਲੇ ਸਮੇਂ 'ਚ ਜਿਵੇਂ ਤੁਸੀਂ ਦੱਸਿਆ ਸਟੇਟ ਲੈਵਲ ਦੀਆਂ, ਤੁਸੀਂ ਇੱਥੇ ਕਪੂਰਥਲਾ ਦੇ ਵਿੱਚ ਕੀ ਕਪੂਰਥਲਾ ਡਿਸਟ੍ਰਿਕਟ ਦੇਖਦੇ ਹੋ, ਕਿਸ ਤਰ੍ਹਾਂ ਦੀਆਂ ਗੇਮ, ਵੁਸ਼ੂ ਤੋਂ ਅਲੱਗ ਗੇਮਸ ਕਿਹੜੀਆਂ ਕਿਹੜੀਆਂ ਕਰਵਾਉਂਦੇ ਹੋ ਅਕਸਰ ਤੁਸੀਂ?
ਦੇਖੋ, ਯੁਵਾ ਖੇਡ ਭਲਾਈ ਬੋਰਡ ਵੱਲੋਂ ਜੋ ਸਾਡਾ ਸਿਸਟਮ ਹੈ ਕਿ ਨਵੀਂ ਨਵੀਂ ਗੇਮਸ ਲੈ ਕੇ ਆਉਣੀਆਂ ਵਾ, ਜਿਹੜਾ ਅੱਜ ਦਾ ਯੂਥ ਹੈ ਉਹ ਕਿਸੇ ਨਾ ਕਿਸੇ ਗੇਮ ਨਾਲ ਜੁੜ ਕੇ ਨਸ਼ੇ ਵਰਗੀ ਨਾਮ ਅਦਰ ਬਿਮਾਰੀ ਤੋਂ ਦੂਰ ਰਹਿ ਸਕਦਾ।
ਜੀ। ਤੁਸੀਂ ਯੁਵਾ ਭਲਾਈ ਬੋਰਡ, ਖੇਡ ਭਲਾਈ ਬੋਰਡ ਜਿਹੜਾ ਤੁਹਾਡਾ, ਉਹਦੇ ਅਧਿਅਕਸ਼ ਹੋ ਜੀ?
ਹਾਂਜੀ, ਯੁਵਾ ਖੇਡ ਭਲਾਈ ਬੋਰਡ ਦਾ ਪੰਜਾਬ ਪ੍ਰਧਾਨ ਹੈ ਜੀ।
ਤੇ ਅੱਛਾ, ਪੰਜਾਬ ਪ੍ਰਧਾਨ ਹੋ। ਤੇ ਤੁਸੀਂ ਇਹ ਕਿੰਨੀ ਕੁ ਪੰਜਾਬ 'ਚ ਵੀ, ਜ਼ਿਲ੍ਹੇ ਤੋਂ ਲੈ ਪੰਜਾਬ 'ਚ ਵੀ ਕਿਤੇ ਕਰਦੇ ਹੋ, ਆਯੋਜਨ ਕਿਤੇ ਕਰਦੇ ਹੋ ਗੇਮਸ?
ਸਰ, ਸਾਡੇ ਨਾਲ 148 ਜਿਹੜੇ ਕਲੱਬ ਅਕੈਡਮੀਆਂ ਜੁੜ ਗਈਆਂ ਹੋਈਆਂ ਅਤੇ ਜਿਹੜੇ ਕਲੱਬ ਹੈਗੇ ਆ ਜਿੱਥੇ ਵਰਕ ਨਹੀਂ ਹੋ ਰਿਹਾ, ਅਸੀਂ ਉਸ ਪਿੰਡਾਂ ਵਿੱਚ ਜਾ ਕੇ, ਸ਼ਹਿਰਾਂ ਵਿੱਚ ਜਾ ਕੇ ਕਲੱਬ ਔਰਗਨਾਈਜ਼ ਕਰਾਈਦੇ ਆ ਕਿ ਕਲੱਬ ਬਣਾਈਦੇ ਆ ਕਿ ਆਪਣਾ ਤੁਸੀਂ ਇਵੈਂਟ ਕਰਾਓ ਸਪੋਰਟਸ ਰਿਲੇਟਡ, ਯੂਥ ਨੂੰ ਖੇਡਾਂ ਵਿੱਚ ਲੈ ਕੇ।
ਸਰ, ਇਸ ਗੇਮਸ ਦੇ ਨਾਲ ਕੋਈ ਬੱਚਿਆਂ ਦਾ ਭਵਿੱਖ ਹੈ ਗੌਰਮੈਂਟ ਜੌਬ ਜਾਂ ਕਿਸੇ ਦਾ ਇਸ ਤਰ੍ਹਾਂ ਦਾ?
ਬਿਲਕੁਲ ਸਰ, ਇਹ ਗ੍ਰੈਜੂਏਸ਼ਨ ਵਾਲੀ ਗੇਮ ਹੈ, ਵੁਸ਼ੂ ਗੇਮ ਹੈ ਔਰ ਮਾਰਸ਼ਲ ਆਰਟ ਦੇ ਵਿੱਚ ਮੇਰੇ ਹਿਸਾਬ ਨਾਲ ਵੁਸ਼ੂ ਹੀ ਇੱਕ ਐਸੀ ਗੇਮ ਹੈ ਜਿਹੜੀ ਗ੍ਰੈਜੂਏਸ਼ਨ ਲੱਗੀ ਹੋਈ ਆ, ਬੱਚਿਆਂ ਨੂੰ ਗੌਰਮੈਂਟ ਜੋਬਸ ਵੀ ਮਿਲਦੀਆਂ।
ਜੀ।
ਪਿੱਛੇ ਸਾਡੇ ਸੱਤ ਬੰਦੇ ਭਰਤੀ ਵੀ ਹੋਏ ਪੰਜਾਬ ਪੁਲਿਸ 'ਚ ਅਤੇ ਅੱਗੇ ਵੀ ਜੋਬਸ ਮਿਲਦੀਆਂ ਵਾ।
ਜੀ।
ਤੇ ਸਰ ਓਕੇ, ਇਹਦੇ ਵਿੱਚ ਕੋਈ ਖਾਸ ਟ੍ਰੇਨਿੰਗ ਵਾਸਤੇ ਕੋਈ ਨਿਯੁਕਤ ਕਰਦੇ ਹੋ ਟੀਚਰ ਜਾਂ ਕਿਸ ਤਰ੍ਹਾਂ ਜੀ?
ਓਲੰਪਿਕ ਦਾ ਇਵੈਂਟ ਹੈ ਜੀ। ਸਰ ਬਿਲਕੁਲ ਸਰ, ਸਾਡੇ ਕੁਆਲੀਫਾਈਡ ਕੋਚ ਹੈਗੇ ਆ ਤੇ ਉਹ ਅੱਗੇ ਟ੍ਰੇਨਿੰਗ ਕਰਾਉਂਦੇ, ਆਪਣੀਆਂ ਅਕੈਡਮੀਆਂ ਬਣਾਈਆਂ ਹੋਈਆਂ, ਸਕੂਲਾਂ ਵਿੱਚ ਟ੍ਰੇਨਿੰਗ ਚੱਲ ਰਹੀ ਆ। ਹੁਣ ਸਟੇਟ ਲੈਵਲ ਦਾ ਸਾਡਾ 25 ਔਰ 26 ਤਰੀਕ ਨੂੰ ਹੁਸ਼ਿਆਰਪੁਰ ਵਿੱਚ ਸੈਮੀਨਾਰ ਲੱਗ ਰਿਹਾ ਵਾ, ਰੈਫਰੀ ਜੱਜ ਸੈਮੀਨਾਰ।
ਓਕੇ, ਇਹ ਜਿਹੜਾ ਤੁਸੀਂ ਸੈਮੀਨਾਰ ਲਵਾਉਂਦੇ ਹੋ ਜਾਂ ਇਹਦੇ ਵਿੱਚ ਜਿਵੇਂ ਤੁਸੀਂ ਗੱਲ ਦੱਸੀ ਆ ਵੁਸ਼ੂ ਦੀ ਗੇਮ ਆ, ਇਹਦੇ ਦੌਰਾਨ ਜਿਵੇਂ ਤੁਸੀਂ ਟੀਚਰਸ ਰੱਖੇ ਆ, ਟੀਚਰ ਤੋਂ ਇਲਾਵਾ ਜੇ ਇਸ ਗੇਮ ਦੀ ਗੱਲ ਕਰੀਏ, ਤੁਹਾਡੀ ਕਿਹੜੀ ਅਕੈਡਮੀ ਹੈ ਔਰ ਤੁਹਾਡੇ ਕੋਲ ਇਸ ਵੇਲੇ ਕਿੰਨੇ ਸਟੂਡੈਂਟਸ ਨੇ?
ਸਰ, ਮੇਰੇ ਅਕੈਡਮੀ ਨੇਮ ਹੈ ਫਾਈਟਰ ਸਪੋਰਟਸ ਜ਼ੋਨ ਦੇ ਨਾਂ 'ਤੇ ਹੈ। ਇਹ 2000 ਸੰਨ ਤੋਂ ਅਕੈਡਮੀ ਚੱਲਦੀ ਆ ਰਹੀ ਹੈ ਤੇ ਅੱਜ ਦੀ ਡੇਟ 'ਚ ਮੇਰੇ ਕੋਲ ਉੱਥੇ ਕੋਈ ਹੈਗੇ ਆ 70 ਸਟੂਡੈਂਟ ਜਿਹੜੀ ਅਕੈਡਮੀ ਵਿੱਚ ਇਸ ਟਾਈਮ ਕਰ ਰਹੇ ਆ।
ਕਿੰਨੇ ਸਟੂਡੈਂਟ ਪਾਸ ਆਊਟ ਹੋ ਚੁੱਕੇ ਆ ਤੁਹਾਡੀ ਅਕੈਡਮੀ ਤੋਂ ਟਿਲ ਟਾਈਮ ਤੱਕ, ਸਟਾਰਟਿੰਗ ਤੋਂ ਲੈ ਕੇ ਟਿਲ ਟਾਈਮ?
ਸਟਾਰਟਿੰਗ ਤੋਂ ਲੈ ਕੇ 17,000 ਪਲੱਸ ਹੈ ਸਰ। ਹੁਣ ਕਾਊਂਟ ਤਾਂ ਇੰਨਾ ਮੈਂ ਕੀਤਾ ਨਹੀਂ, ਉਹਦਾ 17,000 ਪਲੱਸ ਹੈ ਮੇਰੇ ਸਟੂਡੈਂਟ ਔਰ ਵਧੀਆ ਵਧੀਆ ਪੋਸਟਾਂ 'ਤੇ ਲੱਗੇ ਹੋਏ।
ਸਰ, ਹੋਰ ਕੋਈ ਗੱਲ ਜਿਹੜੀ ਅਸੀਂ ਗੁਫ਼ਤਗੂ ਦੇ ਦੌਰਾਨ ਭੁੱਲ ਗਏ ਵੁਸ਼ੂ ਗੇਮ ਨੂੰ ਲੈ ਕੇ, ਚਾਹੇ ਕਰਾਟੇ ਨੂੰ, ਚਾਹੇ ਤਾਈਕਵਾਂਡੋ ਨੂੰ, ਹੋਰ ਕੋਈ ਗੱਲ ਜਿਹੜੀ ਤੁਸੀਂ ਸਾਡੇ ਦਰਸ਼ਕਾਂ ਨੂੰ ਕਹਿਣੀ ਚਾਹੁੰਦੇ ਹੋ?
ਸਰ, ਮੈਂ ਸਾਰੇ ਪੇਰੈਂਟਸ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਵਾਂ ਕਿ ਆਪਣੇ ਜਿਹੜਾ ਯੂਥ, ਆਪਣੇ ਬੱਚੇ ਆ, ਉਹਨੂੰ ਕਿਸੇ ਨਾ ਕਿਸੇ ਖੇਡ 'ਚ ਪਾਈਏ, ਉਹ ਚੰਗੀ ਸਿਹਤ 'ਚ ਚੰਗੀ ਸੋਚ ਬਣ ਸਕੇ ਤਾਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕੇ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਰਾਜੀਵ ਕੁਮਾਰ ਜੀ, ਜਿਹੜੇ ਖੇਡ ਯੁਵਾ ਜਿਹੜਾ ਇਹਨਾਂ ਦਾ ਬੋਰਡ ਆ ਆਪਣਾ, ਉਹਦੇ ਪੰਜਾਬ ਦੇ ਅਧਿਅਕਸ਼ ਆ, ਜਿਨ੍ਹਾਂ ਨੇ ਦੱਸਿਆ ਵੀ ਅਸੀਂ ਕਿਸ ਤਰ੍ਹਾਂ ਐਫਰਟਸ ਕਰਦੇ ਹਾਂ ਬੱਚਿਆਂ ਨੂੰ ਤਾਂ ਕਿ ਬੱਚੇ ਜਿਹੜੇ ਇਸ ਵੇਲੇ ਨਸ਼ਿਆਂ ਦਾ ਦੌਰ, ਜਿਹਨੂੰ ਪੰਜਵਾਂ ਦਰਿਆ ਕਹਿੰਦੇ ਸੀ, ਹੁਣ ਤਾਂ ਛੇਵਾਂ ਵੀ ਹੋ ਗਿਆ, ਤੋਂ ਬਸ ਉਹਦੇ ਨੂੰ ਰੋਕਣ ਲਈ, ਉਹਨਾਂ ਬੱਚਿਆਂ ਨੂੰ, ਨੌਜਵਾਨੀ ਨੂੰ ਬਚਾਉਣ ਲਈ ਬਹੁਤ ਕੋਸ਼ਿਸ਼ ਕਰ ਰਹੇ ਆ। ਬੇਸ਼ੱਕ ਸਰਕਾਰਾਂ ਵੱਲੋਂ ਵੀ ਬੜੀ ਐਫਰਟਸ ਕੀਤੀ ਜਾਂਦੀ ਹੈ, ਕਿਉਂਕਿ ਸਰਕਾਰਾਂ ਨੇ ਵੀ ਹਰ ਜ਼ਿਲ੍ਹੇ ਲੈਵਲ ਤੇ ਡੀਸੀ, ਐਸਐਸਪੀ ਨੂੰ ਸਾਰਿਆਂ ਦੇ ਦਿੱਤੇ ਵੀ ਨਸ਼ਿਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਹੈ ਤਾਂ ਉਹਨੂੰ ਲੈ ਕੇ ਉਹ ਜ਼ਰੂਰ ਕਾਰਵਾਈ ਕਰਨ। ਸੋ ਇਸੇ ਕਾਰਵਾਈ ਦੇ ਤਹਿਤ ਰਾਜੀਵ ਜੀ ਹੋਣੀ ਵੀ ਕੋਸ਼ਿਸ਼ ਕਰ ਰਹੇ ਆ, ਪਿਛਲੇ 2000 ਤੋਂ ਲੈ ਕੇ ਹੁਣ ਤੱਕ ਕਰ ਰਹੇ ਆ। ਔਰ ਦੱਸਿਆ ਇਹਨਾਂ ਨੇ 17,000 ਤੋਂ ਵੱਧ ਪਾਸ ਆਊਟ ਹੋ ਚੁੱਕੇ ਇਹਨਾਂ ਦੇ ਸਟੂਡੈਂਟ ਔਰ ਵੱਖ-ਵੱਖ ਪੋਸਟਾਂ ਦੇ ਵਿੱਚ ਵੀ ਉਹ ਲੱਗ ਚੁੱਕੇ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈ, ਤਾਂ ਕਿ ਇਹਨਾਂ ਵੱਲੋਂ ਕੀਤੀ ਜਾ ਰਹੀ ਨੌਜਵਾਨੀ ਲਈ ਐਫਰਟਸ ਜਿਹੜੀ ਆ ਉਹ ਲੋਕਾਂ ਤੱਕ ਪਹੁੰਚ ਸਕੇ। ਕਪੂਰਥਲਾ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਰਾਜੀਵ ਕੁਮਾਰ ਜੀ, thank you ਤੁਹਾਡਾ। ਸੋ ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਵਿਅਕਤੀ ਕੋਈ ਖਾਸ ਕੰਮ ਕਰਦਾ, ਜਨਹਿਤ ਦੀ ਕੰਮ ਕਰਦਾ, ਲੋਕਾਂ ਦੀ ਗੱਲ ਕਰਦਾ, ਆਵਾਮ ਦੀ ਗੱਲ ਕਰਦਾ ਜਾਂ ਕਿਤੇ ਬੱਚਿਆਂ ਦੇ ਭਵਿੱਖ ਦੀ ਗੱਲ ਕਰਦਾ, ਤਾਂ ਅਸੀਂ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਨਾਲ ਸੰਪਰਕ ਕਰਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਖਾਸ ਕਰ ਉਹਨਾਂ ਦੇ ਅਚੀਵਰਸ ਬਾਰੇ ਜਾਂ ਹੋਰ ਜਿਹੜੇ ਉਹਨਾਂ ਦੇ ਕਾਰਜ ਕੀਤੇ ਜਾਂਦੇ ਉਹਨਾਂ ਬਾਰੇ ਅਸੀਂ ਗੱਲ ਕਰਦੇ ਹਾਂ। ਸੋ ਇਸੇ ਲੜੀ ਦੇ ਤਹਿਤ ਅਸੀਂ ਅੱਜ ਪਹੁੰਚੇ ਹਾਂ ਲਾਇਲ ਪੁਰ ਖਾਲਸਾ ਕਾਲਿਜ ਕਪੂਰਥਲਾ ਵਿਖੇ, ਜਿੱਥੇ ਅੱਜ ਵੁਸ਼ੂ ਗੇਮਸ ਜਿਹੜੀਆਂ ਕਰਵਾਈ ਜਾ ਰਹੀਆਂ ਰਾਜੀਵ ਕੁਮਾਰ ਜੀ ਵੱਲੋਂ ਤੇ ਉਹਨਾਂ ਦਾ ਵਿਸ਼ੇਸ਼ ਸਹਿਯੋਗ ਕਰ ਰਹੇ ਨੇ ਆਪਣੇ ਵਾਈਸ ਪ੍ਰਿੰਸੀਪਲ ਸਰਦਾਰ ਡਾਕਟਰ ਅਮਰੀਕ ਸਿੰਘ ਜੀ, ਜਿਹੜੇ ਇੱਥੇ ਲਾਇਲ ਪੁਰ ਖਾਲਸਾ ਕਾਲਜ ਦੇ ਵਿੱਚ ਵਾਈਸ ਪ੍ਰਿੰਸੀਪਲ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਵੀ ਇਸ ਗੇਮਸ ਨੂੰ ਪ੍ਰਮੋਟ ਕਰਨ ਲਈ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਆ ਔਰ ਕਾਲਜ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਓਕੇਜ਼ਨ ਜਿਹੜੇ ਆਯੋਜਿਤ ਕੀਤੇ ਆ। ਸੋ ਸਰ, ਤੁਹਾਡਾ ਸਵਾਗਤ ਹੈ ਜੀ ਦਾ ਵਾਰਤਾ ਜੀ। ਤੇ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜੀ ਅੱਜ ਵੁਸ਼ੂ ਗੇਮ ਤੁਹਾਡੇ ਕਾਲਜ ਦੇ ਵਿੱਚ ਹੋ ਰਹੀ ਹੈ, ਇਸ ਬਾਰੇ ਥੋੜ੍ਹਾ ਜਿਹਾ ਵਿਸਤਾਰ ਨਾਲ ਸਾਡੇ ਦਰਸ਼ਕਾਂ ਨੂੰ।
ਇਹ ਜਿਹੜੀ ਵੁਸ਼ੂ ਦੀ ਪਹਿਲੀ ਵਾਰ ਕਪੂਰਥਲਾ ਦੇ ਖਾਲਸਾ ਕਾਲਜ ਵਿੱਚ ਹੋ ਰਹੀ ਹੈ, ਮੈਂ ਦੱਸਣਾ ਚਾਹੁੰਦਾ, ਇਹ ਇੰਟਰਨੈਸ਼ਨਲ ਗੇਮ ਹੈ। ਇਹ ਏਸ਼ੀਆ ਦੇ ਵਿੱਚ ਔਰ ਓਲੰਪਿਕ ਦੇ ਵਿੱਚ ਵੀ ਇਹ ਗੇਮ ਸ਼ਾਮਲ ਹੈ ਔਰ ਇਹ ਗੇਮ ਜਿਹੜੀ ਹੈ ਤਾਈਕਵਾਂਡੋ, ਕਰਾਟੇ ਔਰ ਕਿੱਕ ਬਾਕਸਿੰਗ ਦਾ ਮਿਕਸਚਰ ਹੈ। ਔਰ ਇਸ ਕਰਕੇ ਜਿਹੜੇ ਬੱਚੇ ਇਹਦੇ ਵਿੱਚ ਹਿੱਸਾ ਲੈਂਦੇ ਹਨ, ਉਹਨਾਂ ਬੱਚਿਆਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਂਦੀਆਂ ਹਨ, ਉਹਨਾਂ ਦੇ ਸਰਟੀਫਿਕੇਟਾਂ ਦੀ ਗ੍ਰੇਡੇਸ਼ਨ ਵੀ ਹੁੰਦੀ ਹੈ ਔਰ ਜੀਵਨ ਦੇ ਵਿੱਚ ਇਹ ਬੱਚੇ ਗੇਮਾਂ ਖੇਡ ਕੇ ਆਪਣਾ ਜੀਵਨ, ਆਪਣੇ ਪਰਿਵਾਰ ਦਾ ਤੰਦਰੁਸਤੀ ਅਤੇ ਰੋਗਾਂ ਤੋਂ ਬਗੈਰ ਰਹਿ ਸਕਦੇ ਹਨ। ਇਸ ਗੇਮ ਦਾ ਇੱਕ ਨਹੀਂ, ਦੋ ਨਹੀਂ, ਅਨੇਕਾਂ ਫਾਇਦੇ ਨੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ, ਇਸ ਗੇਮ ਦੇ ਵਿੱਚ ਬੱਚਿਆਂ ਨੇ ਅਸੀਂ ਦੇਖਿਆ ਬੜੇ ਹਰਸ਼ੋਲਾਸ ਦੇ ਨਾਲ ਵਿੱਚ ਪਾਰਟਿਸਪੇਟ ਕਰਦੇ ਆ, ਬਹੁਤ ਵਧੀਆ ਗੇਮ ਵੀ ਹੈ ਉਹਨਾਂ ਦੀ। ਜਿਵੇਂ ਤੁਸੀਂ ਦੱਸਿਆ ਵੀ ਇਹਨਾਂ ਦਾ ਭਵਿੱਖ ਜਿਹੜਾ ਬੱਚਿਆਂ ਦਾ ਜੌਬਸ ਦੇ ਵਿੱਚ, ਗਵਰਨਮੈਂਟ ਜੌਬ ਦੇ ਵਿੱਚ ਹੈ?
ਇਹਨਾਂ ਬੱਚਿਆਂ ਦਾ ਭਵਿੱਖ ਗੌਰਮੈਂਟ ਜੌਬ 'ਚ ਹੈ, ਕਿਉਂਕਿ ਹਰ ਇੱਕ ਮਹਿਕਮਾ, ਚਾਹੇ ਇੰਡੀਅਨ ਰੇਲਵੇ ਹੈ, ਚਾਹੇ ਪੰਜਾਬ ਪੁਲਿਸ ਹੈ, ਚਾਹੇ ਸਿੰਧ ਬੈਂਕ ਹੈ, ਚਾਹੇ CRP ਹੈ, ਚਾਹੇ BSF ਹੈ, ਜਿੰਨੀਆਂ ਵੀ ਆਰਮਡ ਫੋਰਸਸ ਹੈ ਔਰ ਇਹਨਾਂ ਸਾਰਿਆਂ ਵਿੱਚ ਖਿਡਾਰੀਆਂ ਦੀ ਰਿਜ਼ਰਵੇਸ਼ਨ ਹੈ। ਸਪੋਰਟਸ ਕੋਟੇ ਦੇ ਤਹਿਤ ਇਹ ਗੇਮ ਆਉਂਦੀ ਹੈ ਔਰ ਹਰ ਮਹਿਕਮੇ ਵਿੱਚ ਖਿਡਾਰੀਆਂ ਨੂੰ ਪਹਿਲ ਦੇ ਆਧਾਰ 'ਤੇ ਨੌਕਰੀਆਂ ਦਿੱਤੀਆਂ ਜਾਂਦੀਆਂ ਹਨ।
ਡਾਕਟਰ ਸਾਹਿਬ, ਗੱਲ ਕਰੀਏ ਇਹਨਾਂ ਦੇ ਜਿੱਥੇ ਭਵਿੱਖ ਦੀ ਗੱਲ ਕੀਤੀ ਆ, ਇਹਦੇ ਵਾਸਤੇ ਕੋਈ ਵਿਸ਼ੇਸ਼ ਟ੍ਰੇਨਿੰਗ ਹੁੰਦੀ ਹੈ ਜਾਂ ਕਿਸ ਤਰ੍ਹਾਂ ਦੀ ਹੈ, ਜਾਂ ਤੁਸੀਂ ਇੱਥੇ ਕੋਈ ਕਾਲਜ ਦੇ ਵਿੱਚ ਕੋਈ ਇਹੋ ਜਿਹੀ ਕਲਾਸਿਸ ਲੱਗ ਰਹੀਆਂ ਇਹਨਾਂ ਦੀ ਟ੍ਰੇਨਿੰਗ ਵਾਸਤੇ?
ਇਹਨਾਂ ਦੀ ਟ੍ਰੇਨਿੰਗ ਵਾਸਤੇ ਅਸੀਂ ਸਪੈਸ਼ਲ ਇਹਨਾਂ ਦੇ ਕੋਚ ਹੁੰਦੇ ਆ, ਉਹਨਾਂ ਕੋਚਾਂ ਨੂੰ ਬੁਲਾਇਆ ਜਾਂਦਾ ਕਿਉਂਕਿ ਹਰ ਇੱਕ ਗੇਮ ਦਾ NIS qualified coach ਹੈ। ਸਰਕਾਰੀ ਨਿਯਮਾਂ ਅਨੁਸਾਰ ਉਹ ਕੋਚ ਕੁਆਲੀਫਾਈਡ ਹੁੰਦੇ ਆ। ਉਹਨਾਂ ਨੇ ਨੈਸ਼ਨਲ ਲੈਵਲ 'ਤੇ, ਰਾਸ਼ਟਰੀ ਪੱਧਰ 'ਤੇ, ਅੰਤਰਰਾਸ਼ਟਰੀ ਪੱਧਰ 'ਤੇ ਆਪਣੀ ਆਪਣੀ ਗੇਮ ਵਿੱਚ ਮੈਡਲ ਹਾਸਲ ਕੀਤੇ ਹਨ ਔਰ ਜਿਨ੍ਹਾਂ ਖਿਡਾਰੀਆਂ ਨੇ ਵੁਸ਼ੂ ਵਿੱਚ ਰਾਸ਼ਟਰੀ ਪੱਧਰ 'ਤੇ ਮੈਡਲ ਹਾਸਲ ਕੀਤੇ ਹਨ, ਉਹ ਹੀ ਇਹਨਾਂ ਖਿਡਾਰੀਆਂ ਨੂੰ ਟ੍ਰੇਨਿੰਗ ਦੇ ਕੇ ਇੰਟਰ ਕਾਲਜ, ਇੰਟਰ ਯੂਨੀਵਰਸਿਟੀ ਲਈ ਪ੍ਰੇਰਿਤ ਕਰਦੇ ਹਨ, ਕਿਉਂਕਿ ਕਾਲਜਾਂ ਵਿੱਚ ਇਹ ਇੰਟਰ ਕਾਲਜ ਵਿੱਚ ਗੇਮ ਹੈ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਵੀ ਆਯੋਜਿਤ ਹੁੰਦੀ ਹੈ ਅਤੇ ਆਲ ਇੰਡੀਆ ਇੰਟਰ ਯੂਨੀਵਰਸਿਟੀ ਵਿੱਚ ਵੀ ਇਸ ਗੇਮ ਨੂੰ ਖੇਡਿਆ ਜਾਂਦਾ ਹੈ।
ਡਾਕਟਰ ਸਾਹਿਬ, ਇਸ ਵੇਲੇ ਜਿਹੜੀ ਪੰਜਾਬ ਦੀ ਯੂਥ ਹੈ, ਬਿਲਕੁਲ ਸਰਕਾਰ ਨੇ ਵੀ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਪਿਛਲੇ ਸਮੇਂ ਦੌਰਾਨ ਨਸ਼ਿਆਂ ਦੀ ਗੁਲਤਾਨ ਵਿੱਚ ਉਹ ਜਿਹੜੀ ਹੈ ਬੜੀ, ਤੇ ਸਰਕਾਰ ਵੱਲੋਂ ਵੀ ਹੁਣ ਬਹੁਤ ਐਫਰਟਸ ਕੀਤੀ ਹੈ। ਡਿਸਟ੍ਰਿਕਟ ਲੈਵਲ ਤੇ ਹਰ DC, SSP ਨੂੰ ਕਿਹਾ ਗਿਆ ਹੈ ਕਿ ਬੱਚੇ ਜਿਹੜੇ ਨਸ਼ਿਆਂ ਤੋਂ ਬਚਾਉਣ ਲਈ ਹਰ ਤਰ੍ਹਾਂ ਦਾ ਸੰਭਵ ਪ੍ਰਯਾਸ ਕਰਿਆ ਜਾਵੇ। ਸੋ ਨਸ਼ਿਆਂ ਨੂੰ ਲੈ ਕੇ ਇਸ ਕਾਲਜ ਦੇ ਵਿੱਚ ਜਾਂ ਇਹਨਾਂ ਬੱਚਿਆਂ ਨੂੰ ਕੀ ਤੁਸੀਂ ਕਿਸ ਤਰ੍ਹਾਂ ਦੀ ਕੋਈ ਕੀਤਾ ਜਾ ਰਿਹਾ ਐਫਰਟਸ?
ਮੈਂ ਪੰਜਾਬ ਸਰਕਾਰ ਦੇ ਇਸ ਯਤਨਾਂ ਸਦਕੇ ਸ਼ਲਾਘਾ ਕਰਦਾ ਕਿ ਜਿਨ੍ਹਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਪੰਜਾਬ ਦੇ ਵਿੱਚ ਕਰਾਈਆਂ ਔਰ ਹਰ ਇੱਕ ਜ਼ਿਲ੍ਹੇ ਵਿੱਚ ਹੁਣ ਤਾਂ ਇੱਥੋਂ ਤੱਕ ਜਿਹੜਾ ਅੱਜ ਤੱਕ ਯੋਗਾ ਦੇ ਟ੍ਰੇਨਿੰਗ ਟੀਚਰ ਵੀ ਨਹੀਂ ਸੀ, ਪੰਜਾਬ ਸਰਕਾਰ ਨੇ ਹਰ ਇੱਕ ਜ਼ਿਲ੍ਹੇ ਵਿੱਚ ਇਹ ਪੋਸਟਾਂ ਵੀ ਦੇ ਦਿੱਤੀਆਂ ਹਨ ਔਰ ਨਸ਼ਾ ਮੁਕਤ ਪੰਜਾਬ ਕਰਕੇ ਦਿਖਾਉਣਾ ਹੈ। ਮੇਰੀ ਪੇਰੈਂਟਸ ਨੂੰ ਇਹ ਹਦਾਇਤ ਹੈ ਵੀ ਆਪਣੇ ਬੱਚਿਆਂ ਨੂੰ ਸਵੇਰੇ ਸ਼ਾਮ ਗਰਾਊਂਡਾਂ ਵਿੱਚ ਲੈ ਕੇ ਜਾਇਆ ਕਰੋ, ਉਹਨਾਂ ਨੂੰ ਮੋਬਾਈਲ ਨਾ ਲੈ ਕੇ ਦਿਓ। ਜੇ ਤੁਸੀਂ ਮੋਬਾਈਲ ਲੈ ਕੇ ਦਿੱਤਾ ਤਾਂ ਸਮਝ ਲਓ ਉਸ ਬੱਚੇ ਦਾ ਭਵਿੱਖ ਖਰਾਬ ਹੋ ਜਾਏਗਾ, ਉਹ ਗੇਮਾਂ ਤੋਂ ਵਾਂਝਾ ਰਹਿ ਜਾਏਗਾ, ਉਹ ਲੋਕਾਂ ਦੀ ਸੁਸਾਇਟੀ ਤੋਂ ਵਾਂਝਾ ਰਹਿ ਜਾਏਗਾ, ਸਰਕਾਰ ਵੱਲੋਂ ਮਿਲਣ ਵਾਲੀਆਂ ਸਹੂਲਤਾਂ ਤੋਂ ਵਾਂਝਾ ਰਹਿ ਜਾਏਗਾ। ਤੋ ਇਸ ਕਰਕੇ ਮੇਰਾ ਇਹ ਸੰਦੇਸ਼ ਹੈ ਔਰ ਮੈਂ ਕਾਲਜ ਦੇ ਵਿੱਚ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ, ਖਿਡਾਰੀ ਨਹੀਂ, ਜੇ ਇੱਕ ਚੰਗਾ ਇਨਸਾਨ ਬਣਨਾ, ਉਸ ਬੱਚੇ ਨੂੰ ਵੀ ਖੇਡਾਂ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਖੇਡਾਂ ਵਿੱਚ ਜਿੱਤ ਹਾਰ ਲਈ ਹਿੱਸਾ ਨਹੀਂ, ਸਿਰਫ ਖੇਡਾਂ ਦੀ ਪਾਰਟੀਸਪੇਸ਼ਨ ਹੀ ਬੱਚੇ ਵਾਸਤੇ ਜੀਵਨ ਭਰ ਇੱਕ ਯਾਦਗਾਰੀ ਚਿੰਨ੍ਹ ਬਣ ਕੇ ਰਹਿ ਜਾਂਦਾ ਹੈ।
ਡਾਕਟਰ ਸਾਹਿਬ, ਇਸ ਗੁਫ਼ਤਗੂ ਦੇ ਦੌਰਾਨ ਕੁਝ ਮੈਂ ਗੱਲ ਕਰਨੀ ਭੁੱਲ ਗਿਆ, ਚਾਹੇ ਉਹ ਵੁਸ਼ੂ ਦੌਰਾਨ ਹੋਵੇ, ਵੁਸ਼ੂ ਵਾਸਤੇ ਹੋਵੇ, ਚਾਹੇ ਨਸ਼ਿਆਂ ਨੂੰ ਲੈ ਕੇ ਹੋਵੇ, ਚਾਹੇ ਤੁਹਾਡੇ ਕਾਲਜ ਸੰਬੰਧੀ ਹੋਵੇ ਜਾਂ ਕਿਸੇ ਹੋਰ ਗੇਮ ਸੰਬੰਧੀ ਹੋਵੇ, ਕੋਈ ਗੱਲ ਜਿਹੜੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦੇ ਹੋ?
ਮੈਂ ਤੁਹਾਡਾ ਇੱਥੇ ਆਉਣ ਤੇ ਪਹਿਲਾਂ ਤਾਂ ਬਹੁਤ ਨਿੱਘਾ ਸਵਾਗਤ ਕਰਦਾ ਹਾਂ, ਜਿਨ੍ਹਾਂ ਨੇ ਪੰਜਵੀਂ ਵੁਸ਼ੂ ਕਪੂਰਥਲਾ ਚੈਂਪੀਅਨਸ਼ਿਪ ਵਿੱਚ ਪਧਾਰ ਕੇ ਖਿਡਾਰੀਆਂ ਦੇ ਮਨਾਂ ਦੀਆਂ ਭਾਵਨਾ ਨੂੰ ਅੱਜ ਸਮਾਜ ਦੇ ਵਿੱਚ ਪਹੁੰਚਾਇਆ ਹੈ। ਪ੍ਰੈਸ ਦਾ, ਮੀਡੀਏ ਦਾ ਬਹੁਤ ਵੱਡਾ ਰੋਲ ਹੈ ਇੱਕ ਖਿਡਾਰੀ ਦੇ ਜੀਵਨ ਵਿੱਚ, ਕਿਉਂਕਿ ਖਿਡਾਰੀ ਚਾਹੁੰਦਾ ਹੈ ਕਿ ਮੈਨੂੰ ਅਖਬਾਰਾਂ ਰਾਹੀਂ, ਟੀਵੀ ਰਾਹੀਂ, ਵੀਡੀਓ ਰਾਹੀਂ ਲੋਕ ਦੇਖਣ। ਇਹ ਉਮਰ ਹੁੰਦੀ ਹੈ, ਇਹ ਟੀਨ ਏਜ ਹੈ, ਬਿਲੋ 21। ਇਸ ਉਮਰ ਵਿੱਚ ਜੋਸ਼ ਬਹੁਤ ਹੁੰਦਾ ਹੈ ਔਰ ਹੋਸ਼ ਬਹੁਤ ਘੱਟ ਹੁੰਦੀ ਹੈ। ਜੇ ਇਸ ਉਮਰ ਵਿੱਚ ਖਿਡਾਰੀ ਨੂੰ ਸਹੀ ਪਾਸੇ ਲੱਗ ਜਾਏ ਤਾਂ ਉਹ ਖਿਡਾਰੀ ਜੀਵਨ ਵਿੱਚ ਕਾਮਯਾਬ ਹੋ ਜਾਂਦਾ ਹੈ। ਸਾਡੇ ਪ੍ਰਿੰਸੀਪਲ ਡਾਕਟਰ ਬਲਦੇਵ ਸਿੰਘ ਜੀ ਨੇ ਸਾਨੂੰ ਸਾਰੀਆਂ ਸਹੂਲਤਾਂ ਖਿਡਾਰੀਆਂ ਵਾਸਤੇ ਇਸ ਕਾਲਜ ਵਿੱਚ ਮੁਹੱਈਆ ਕਰਵਾਈਆਂ ਹੋਈਆਂ ਹਨ, ਚਾਹੇ ਉਹ ਕਲਚਰ ਐਕਟੀਵਿਟੀ ਹੈ, ਚਾਹੇ ਕੋ ਕਰਿਕੂਲਰ ਐਕਟੀਵਿਟੀ ਹੈ, ਚਾਹੇ ਡਿਬੇਟ ਹੈ, ਚਾਹੇ ਡੈਕਲਾਮੈਂਟ ਹੈ। ਕੋਈ ਵੀ ਖਿਡਾਰੀ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਹਿੱਸਾ ਲੈਣ ਵਾਸਤੇ ਨਹੀਂ ਪ੍ਰੇਰਿਤ ਕੀਤਾ ਜਾਂਦਾ, ਕਿਉਂਕਿ ਇਸ ਵੇਲੇ ਜੋ ਜ਼ਮਾਨਾ ਚੱਲ ਰਿਹਾ ਹੈ, ਖਿਡਾਰੀ ਨੂੰ ਵਿਸ਼ੇਸ਼ ਤੌਰ ਤੇ ਕੈਂਪਾਂ ਵਿੱਚ, ਸਪੋਰਟਸ ਵਿੱਚ ਅਤੇ ਰੀਕ੍ਰੀਏਸ਼ਨਲ ਐਕਟੀਵਿਟੀ ਵਿੱਚ ਹਿੱਸਾ ਲੈਣਾ ਬਹੁਤ ਹੀ ਜ਼ਰੂਰੀ ਹੈ। ਤੁਹਾਡਾ ਵਿਸ਼ੇਸ਼ ਉਪਰਾਲਾ ਹੈ, ਜਿਨ੍ਹਾਂ ਨੇ ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠੇ ਹੋਏ ਲੋਕਾਂ ਨੂੰ ਜੇ ਇਹ ਸੰਦੇਸ਼ ਪਹੁੰਚਾ ਦਿੱਤਾ ਤਾਂ ਸਮਝ ਲਓ ਅੱਧੇ ਲੋਕਾਂ ਦਾ ਜੀਵਨ ਸਫਲ ਹੋ ਗਿਆ ਹੈ। ਸਭ ਤੋਂ ਵੱਡਾ ਯੋਗਦਾਨ ਤੁਹਾਡਾ ਹੈ। ਮੈਂ ਇਸ ਕਾਲਜ ਵਿੱਚ ਤੁਹਾਡੀ ਸਾਰੀ ਟੀਮ ਨੂੰ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਵਧਾਈ ਦਿੰਦਾ ਹਾਂ ਔਰ ਆਪਣੇ ਆਪ ਵੱਲੋਂ, ਪ੍ਰਿੰਸੀਪਲ ਸਾਹਿਬ ਵੱਲੋਂ, ਕਾਲਜ ਦੀ ਮੈਨੇਜਿੰਗ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਤੁਹਾਨੂੰ ਇੱਥੇ ਆਇਆਂ ਤੇ ਜੀ ਆਇਆਂ ਕਹਿੰਦਾ।
ਹਾਂ, ਬਹੁਤ ਬਹੁਤ ਧੰਨਵਾਦ ਡਾਕਟਰ ਅਮਰੀਕ ਸਿੰਘ ਜੀ। ਸੋ ਦੋਸਤੋ, ਇਹ ਸਨ ਵਾਈਸ ਪ੍ਰਿੰਸੀਪਲ ਲਾਇਲ ਪੁਰ ਖਾਲਸਾ ਕਾਲਿਜ ਕਪੂਰਥਲਾ ਦੇ ਵਾਈਸ ਪ੍ਰਿੰਸੀਪਲ ਡਾਕਟਰ ਅਮਰੀਕ ਸਿੰਘ ਜੀ।
ਜਿਨ੍ਹਾਂ ਨੇ ਜਿੱਥੇ ਕਾਲਜ ਦੀ ਗੱਲ ਕੀਤੀ, ਜਿੱਥੇ ਅੱਜ ਹੋ ਰਹੀਆਂ ਵੁਸ਼ੂ ਗੇਮਸ ਬਾਰੇ ਗੱਲ ਕੀਤੀ ਹੈ, ਨਾਲ ਦੀ ਨਾਲ ਸਮਾਜ ਦੀ ਚਿੰਤਾ ਵੀ ਕੀਤੀ, ਚਿੰਤਨ ਵੀ ਕੀਤਾ ਔਰ ਸਮਾਧਾਨ ਵੀ ਦੱਸਿਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਕੀਤੀ ਗੱਲਬਾਤ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਇਹਨਾਂ ਗੇਮਸ ਤੋਂ ਦੂਰ ਆ, ਜਾਣਕਾਰੀ ਨਹੀਂ ਹੈ, ਉਹਨਾਂ ਲੋਕਾਂ ਨੂੰ ਵੀ ਇਸ ਚੀਜ਼ ਬਾਰੇ ਪਤਾ ਲੱਗ ਸਕੇ। ਕਪੂਰਥਲਾ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, thank you.
ਤੁਹਾਡਾ ਬਹੁਤ ਬਹੁਤ ਧੰਨਵਾਦ ਸਰ, ਕਪੂਰਥਲਾ ਆਉਣ ਤੇ, ਕਿਉਂਕਿ ਕਪੂਰਥਲਾ ਖੇਡਾਂ ਦੀ ਨਰਸਰੀ ਹੈ। ਕਪੂਰਥਲਾ ਵਿੱਚ ਅਰਜਨਾ ਅਵਾਰਡ ਪੈਦਾ ਹੋਏ ਆ, ਬਾਸਕਟਬਾਲ ਵਿੱਚ ਸੱਜਣ ਕੁਮਾਰ ਚੀਮਾ, ਅਨਿਲ ਪੁੰਜ ਅਤੇ ਕਬੱਡੀ ਖੇਡ ਵਿੱਚ ਬਲਵਿੰਦਰ ਫਿੱਡੂ, ਜਿਨੇ ਕਪੂਰਥਲੇ ਦਾ ਨਾਂ ਦੁਨੀਆ ਦੇ ਇਤਿਹਾਸ ਵਿੱਚ ਪਹੁੰਚਾਇਆ ਹੈ। ਤੇ ਕਪੂਰਥਲਾ ਜ਼ਿਲ੍ਹਾ ਇੱਕ ਮਹਾਰਾਜਿਆਂ ਦੀ ਰਿਆਸਤ ਵੀ ਹੈ। ਤੋ ਇਸ ਕਪੂਰਥਲਾ ਜ਼ਿਲ੍ਹੇ ਵਿੱਚ 2018 ਤੋਂ ਇਹ ਜਿਹੜਾ ਲਾਇਲ ਪੁਰ ਖਾਲਸਾ ਕਾਲਜ ਜਿਹਦੀ ਬ੍ਰਾਂਚ ਖੁੱਲ੍ਹੀ ਹੈ, ਇਹਨੇ ਇਹ ਮਨ ਵਿੱਚ ਦ੍ਰਿੜ ਇਰਾਦਾ ਕਰ ਲਿਆ ਹੈ ਵੀ ਇਸ ਕਾਲਜ ਦੇ ਵਿਦਿਆਰਥੀ ਪੰਜਾਬ ਸਰਕਾਰ ਦੀਆਂ ਉੱਚ ਪੋਸਟਾਂ ਤੇ ਜ਼ਰੂਰ ਇੱਕ ਦਿਨ ਪਹੁੰਚਣਗੇ, ਚਾਹੇ ਉਹ ਖਿਡਾਰੀ ਹੋਣ, ਚਾਹੇ ਵਿੱਦਿਆ ਦੇ ਖੇਤਰ ਵਿੱਚ ਹੋਣ, ਚਾਹੇ ਕਲਚਰ ਐਕਟੀਵਿਟੀ ਦੇ ਵਿੱਚ ਹੋਣ। ਇਹ ਕਾਲਜ ਦੇ ਪ੍ਰਿੰਸੀਪਲ ਡਾਕਟਰ ਬਲਦੇਵ ਸਿੰਘ ਜੀ ਦੀ ਦਿਸ਼ਾ ਨਿਰਦੇਸ਼ ਤੇ ਹਰ ਇੱਕ ਵਿਅਕਤੀ ਦੇ ਮਨ ਵਿੱਚ ਵਸਾ ਦਿੱਤੀ ਹੈ। ਤੁਹਾਡਾ ਇੱਥੇ ਆਉਣ ਤੇ ਸਾਰੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦੀ ਕਰਦਾ ਹਾਂ, ਤੁਹਾਡਾ ਜੀ ਆਇਆਂ ਕਰਦਾ ਹਾਂ ਤੁਹਾਨੂੰ ਇੱਥੇ ਆਉਣ ਤੇ, ਔਰ ਤੁਹਾਡਾ ਮੀਡੀਆ ਰਾਹੀਂ ਲੋਕਾਂ ਤੱਕ ਜੋ ਇਹ ਖਬਰ ਪਹੁੰਚਾਉਣੀ ਹੈ ਵੁਸ਼ੂ ਚੈਂਪੀਅਨਸ਼ਿਪ ਬਾਰੇ, ਖੇਡਾਂ ਬਾਰੇ, ਬਹੁਤ ਬਹੁਤ ਧੰਨਵਾਦ sir.
Thank you, thank you.